Gujrat ਦੇ ਸ਼ਹਿਰ ਰਾਜਕੋਟ ਤੋਂ ਦੋ ਸੌ ਛੱਤੀ ਕਿਲੋਮੀਟਰ ਦੂਰ ਤਕਰੀਬਨ betdwarka। ਇੱਥੇ ਸਮੁੰਦਰ ਦੇ ਵਿਚਾਲੇ ਆ ਇਹ ਬਿਲਕੁਲ ਟਾਪੂ ਜਿਹੜਾ ਹੈਗਾ, ਸ਼ਹਿਰ ਆ ਛੋਟਾ ਜਿਹਾ, ਤੇ ਇਹ ਕ੍ਰਿਸ਼ਨ ਦੀ ਨਗਰੀ ਕਿਹਾ ਜਾਂਦਾ ਕਿਉਂਕਿ dwarka ਜਿਹੜਾ ਮੇਨ ਆ ਉਹ ਧਰਤੀ ਦੇ ਰਸਤੇ ਨਾਲ ਜੁੜਿਆ ਹੋਇਆ, ਤੇ ਉੱਥੇ ਕਹਿੰਦੇ ਸ਼੍ਰੀ ਕ੍ਰਿਸ਼ਨ ਜਿਹੜੇ ਸੀ ਆਪਣਾ ਦੀਵਾਨ ਸਜਾਉਂਦੇ ਸੀਗੇ, ਫੈਸਲੇ ਕਰਦੇ ਸੀ ਰਾਜੇ ਦੇ ਤੌਰ ਤੇ, ਤੇ ਇੱਥੇ ਆ ਕੇ ਰਹਿੰਦੇ ਸੀ dwarka ਦੇ ਵਿੱਚ ਸ਼ਾਂਤੀ ਲਈ ਆਪਣੀ ਮਨਪਸੰਦ ਥਾਂ betdwarka ਜਿਹੜਾ ਹੈਗਾ। ਤੇ ਇਹ ਇੰਨੀ ਦੂਰ ਚੱਲ ਕੇ ਅਸੀਂ ਪਹੁੰਚੇ ਸੀ, ਗੁਰਦੁਆਰਾ ਸਾਹਿਬ ਮਿਲਿਆ, ਇੱਥੇ ਦਰਸ਼ਨ ਕੀਤੇ। ਨਾਮਦੇਵ ਜੀ ਦੇ ਨਾਂ ਤੇ, ਭਗਤ ਨਾਮਦੇਵ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਆ। ਉਹਨਾਂ ਦੇ ਕਿਸੇ ਪਿਛੋਕੜ ਨਾਲ ਜੁੜਦਾ। ਤੇ ਵੱਡੀ ਗੱਲ ਇਹ ਭਾਈ ਮੋਹਕਮ ਸਿੰਘ ਜੀ ਜਿਹੜੇ ਪੰਜ ਪਿਆਰਿਆਂ ਚੋਂ ਇੱਕ ਸੀਗੇ, ਉਹਨਾਂ ਦੀ ਜਨਮ ਭੂਮੀ ਹੈ ਇਹ, ਉਹਨਾਂ ਦਾ ਜਨਮ ਸਥਾਨ ਹੈ ਇਹ ਗੁਰਦੁਆਰਾ ਸਾਹਿਬ ਭਾਈ ਮੋਹਕਮ ਸਾਹਿਬ ਦਾ। ਤੇ ਜਿਹੜਾ ਉਹਨਾਂ ਦਾ ਮਕਾਨ ਆ ਪੁਰਾਣਾ, ਜਿੱਥੇ ਉਹ ਬਾਰਾਂ ਤੇਰਾਂ ਸਾਲ ਦੱਸਿਆ ਜਾ ਰਿਹਾ ਰਹੇ ਨੇ, ਉਦੋਂ ਬਾਅਦ ਉਹ ਚਲੇ ਗਏ ਸੀਗੇ ਇੱਥੋਂ, ਤੇ ਉਹ ਮਕਾਨ ਇਹ ਹੈ ਪੁਰਾਣਾ ਭਾਈ ਸਾਹਿਬ ਮੋਹਕਮ ਚੰਦ ਜੀ ਦਾ। ਤੇ ਇਹ ਇਹਨਾਂ ਨੇ ਉੱਦਾਂ ਦਾ ਹੀ ਰੱਖਿਆ ਹੋਇਆ ਪੁਰਾਣਾ, ਥੋੜ੍ਹੀ ਬਹੁਤੀ ਜਿਹੜੀ ਰੈਨੋਵੇਸ਼ਨ ਹੋਈ ਹੈ। ਇਹ ਕੋਠੜੀਆਂ ਛੋਟੀਆਂ ਛੋਟੀਆਂ ਇੱਦਾਂ ਹੀ ਆ। ਕੱਚਾ ਕੋਠਾ ਪੂਰਾ, ਛੱਤ ਦੀ ਸ਼ਾਇਦ ਮੈਨੂੰ ਲੱਗਦਾ ਵੀ ਰਿਪੇਅਰ ਹੋਈ ਆ ਉਦੋਂ ਬਾਅਦ, ਬਾਕੀ ਵਿੱਚੋਂ ਉੱਦਾਂ ਹੀ ਆ ਹਲੇ ਵੀ। ਵੱਡੀ ਗੱਲ ਤਾਂ ਇਹ ਹੁੰਦੀ ਆ, ਦੇਖੋ ਇੰਨੀ ਦੂਰ ਆ ਕੇ ਤੁਹਾਨੂੰ ਕਿਸੇ ਜਗ੍ਹਾ ਗੁਰੂ ਘਰ ਦੇ ਨਿਸ਼ਾਨ ਸਾਹਿਬ ਝੂਲਦੇ ਮਿਲ ਜਾਣ ਤੇ ਲੰਗਰ ਪਾਣੀ ਪ੍ਰਸ਼ਾਦਾ ਰਹਿਣ ਦਾ ਥਾਂ ਮਿਲ ਜਾਵੇ, ਇੱਦੋਂ ਵੱਡੀ ਮਾਣ ਵਾਲੀ ਗੱਲ ਆਪਦੀ ਕੌਮ ਲਈ ਕੁਛ ਨਹੀਂ ਹੁੰਦੀ ਹੈਗੀ।